Bikram Majithia ਇਸ ਸਮੇਂ ਨਿਆਇਕ ਹਿਰਾਸਤ ਦੇ ਵਿੱਚ ਨੇ ਤੇ ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ। ਬੀਤੇ ਦਿਨ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਕਿ Majithia ਦੀ ਬੈਰਕ ਦੇ ਬਾਹਰ ਤੇ ਅੰਦਰ ਕੈਮਰੇ ਲਗਾਏ ਗਏ ਨੇ, ਜਿਸ ਦੀ ਫੁਟੇਜ ਸੀਐਮ ਭਗਵੰਤ ਮਾਨ ਨੂੰ ਭੇਜੀ ਜਾ ਰਹੀ ਹੈ। ਇਸ ਦੇ ਵਿਚਾਲੇ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਸੁਖਬੀਰ ਸਿੰਘ Badal ਤੇ Majithia ਦੇ ਜੇਲ੍ਹ ਜਾਣ ਤੋਂ ਬਾਅਦ ਵੱਡੇ ਤੰਜ ਕੱਸੇ ਗਏ ਨੇ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਇਕੱਠ ਹੋਇਆ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਰਹੇ। ਮੰਚ ਤੋਂ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿੱਥੇ ਲੋਕਾਂ ਨੇ ਇਹ ਦਿਖਾ ਦਿੱਤਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਗਾ ਰਹੇ ਨੇ, ਉੱਥੇ ਹੀ ਅਸੀਂ ਕੰਮ ਪੂਰੇ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਪੰਜਾਬੀਆਂ ਦੀ ਸਿੱਖਿਆ ਦਾ ਮਾਡਲ ਜਿੱਥੇ ਬਹੁਤ ਹੇਠਾਂ ਸੀ, ਅੱਜ ਪਹਿਲੇ ਨੰਬਰ ਤੇ ਆ ਗਿਆ ਹੈ। ਇਸੇ ਦੇ ਨਾਲ ਹੀ ਨਸ਼ੇ ਦੇ ਮੁੱਦੇ ਤੇ ਅਕਾਲੀ ਆਗੂ Majithia ਦੀ ਗ੍ਰਿਫਤਾਰੀ ਤੇ ਬਾਕੀ ਪਾਰਟੀਆਂ ਦੇ ਵੱਲੋਂ ਦਿੱਤੇ ਗਏ ਪ੍ਰਤੀਕਰਮ ਤੇ ਹੈਰਾਨੀ ਜਤਾਉਂਦੇ ਹੋਏ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਦੇ ਬਿਆਨ ਤੇ ਜਵਾਬ ਦਿੱਤੇ। ਉਹਨਾਂ ਨੇ ਕਿਹਾ ਹੈ ਕਿ ਇੱਕ ਦਿਨ ਕੁਝ ਕਹਿੰਦੇ ਨੇ ਤੇ ਦੂਜੇ ਦਿਨ ਕੁਝ ਆਖ ਦਿੰਦੇ ਨੇ। ਵਿਰੋਧੀ ਧਿਰਾਂ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ Majithia ਉੱਤੇ ਕੀਤੀ ਕਾਰਵਾਈ ਦਾ ਵਿਰੋਧ ਕੀਤਾ। ਇਸ ਦੇ ਨਾਲ ਹੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕੇਂਦਰੀ ਮੰਤਰੀ ਰਵਨੀਤ ਬਿੱਟੂ ਅਤੇ ਕਈ ਹੋਰ ਆਗੂਆਂ ਨੇ ਇਸ ਕਾਰਵਾਈ ਦਾ ਵਿਰੋਧ ਕੀਤਾ ਅਤੇ ਜਦੋਂ ਲੋਕਾਂ ਨੇ ਮੁੜ ਇਹਨਾਂ ਲੋਕਾਂ ਦਾ ਵਿਰੋਧ ਕੀਤਾ ਤਾਂ ਸਾਰੇ ਹੋਰ ਤਰਕ ਦੇ ਕੇ ਪੈਰ ਪਿੱਛੇ ਕਰਨ ਲੱਗੇ। ਇਸ ਦੇ ਨਾਲ ਹੀ ਸੁਖਬੀਰ ਸਿੰਘ Badal ਦੇ ਤਿੱਖੇ ਨਿਸ਼ਾਨੇ ਸਾਧਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਦੋਂ Majithia ਨੂੰ ਜੇਲ੍ਹ ਭੇਜਿਆ ਤਾਂ Badal ਤੇ ਖੁਸ਼ ਹੀ ਹੋਣਾ ਏ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਪੰਦਰਾਂ ਦਿਨਾਂ ਤੋਂ ਲੱਗੇ ਐ, ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ Majithia ਨੂੰ ਗਲਤ ਗ੍ਰਿਫਤਾਰ ਕੀਤਾ। ਇੱਕ ਨਹੀਂ ਆਇਆ ਸੜਕ ਤੇ, ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣ। ਆਇਆ ਕੋਈ ਸੜਕ ਤੇ? ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ। ਹੁਣ ਚਿੱਟੇ ਦੇ ਹੱਕ ਚ ਆਉਣ ਉਹ। ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ, ਹੈਂ, ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ।
ਹੁਣ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ ਦੋ ਹਜ਼ਾਰ ਇੱਕੀ ਚ ਕੀ ਕਿਹਾ ਸੀ, ਬਾਈ ਚ ਕੀ ਕਿਹਾ ਸੀ, ਤੇਈ ਚ ਕੀ ਕਹਿੰਦੇ ਹੋ, ਚੌਵੀ ਚ ਕੀ ਕਿਹਾ, ਪੱਚੀ ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ। ਕਿਆ ਉਹ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆ ਅੱਗਾ ਅੱਗੇ? ਪਹਿਲਾਂ ਆਪਾਂ ਪੀਏਯੂ ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ, ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ। ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ। ਚਲੋ ਸੁਖਬੀਰ ਤਾਂ ਖੁਸ਼ ਹੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ। ਹਾਂ, ਲੋਕਾਂ ਨੂੰ ਸਾਰਾ ਪਤਾ ਹੈ ਸਰ। ਇਹਨਾਂ ਦੀਆਂ ਗੱਲਾਂ ਪਤਾ ਕਿਹੋ ਜਿਹੀਆਂ ਹੁੰਦੀਆਂ ਨੇ? ਗੱਲ ਕਹਿਣੀ ਆ ਪਰ ਘੁਮਾ ਕੇ ਕਹਿਣੀ ਹੈ, ਨਾ ਇਹ ਲੱਗੇ ਹੱਕ ਚ, ਨਾ ਇਹ ਲੱਗੇ ਵਿਰੋਧ ਚ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ, ਦੋ ਸੁੱਕੀਆਂ ਇੱਕ ਵਗੇ ਨਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਜਿਹੜੀ ਵਗੇ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਆ ਨੇ ਇਹਨਾਂ ਲੀਡਰਾਂ ਦੇ ਬਿਆਨ, ਬਾਜਵੇ ਹੋਰਾਂ ਦੇ, ਬਿੱਟੂ ਹੋਰਾਂ ਦੇ, ਬੜਿੰਗ ਹੋਰਾਂ ਦੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਲੈ ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਦੋ ਲਾਂਗੜੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨ ਆਏ ਤਿੰਨ ਸੁਨਿਆਰੇ, ਦੋ ਅੰਨੇ ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ ਇੱਕ ਵੱਜੀ ਨਾ। ਆ ਇਹਨਾਂ ਦੇ ਬਿਆਨ ਨੇ ਜੀ, ਕਰ ਲੋ ਕੀ ਕਰ ਲੋ।
ਇਹਨਾਂ ਦੇ ਤਾਂ ਚਿਰੜ ਭੂੰਡੀਆਂ ਕੱਢ ਦਾਂਗੇ ਇਹਨਾਂ ਦੀਆਂ ਆਪਾਂ ਬਸ। ਲੈ ਹੁਣ ਐ ਕਰੋ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ। ਦੱਸ ਤੁਸੀਂ ਵੀ ਨਹੀਂ ਸਕਦੇ, ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ। ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਹੈ, ਤੁਸੀਂ ਚਲਾ ਰਹੇ ਹੋ, ਤੁਸੀਂ ਹੀ ਚਲਾਓਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਘੱਟ ਹੈ, ਲੁਧਿਆਣੇ ਵਾਲੇ ਪਾਸੇ ਤੱਕ ਤਾਂ ਪਹੁੰਚੇ, ਜਿੱਥੇ ਜ਼ੋਰ ਲਾ ਲਿਆ। ਇੱਥੇ ਮੁੱਲਾਪੁਰ ਵੀ ਆਏ ਸੀ ਇਹ, ਵੋਟਾਂ ਲੁਧਿਆਣੇ ਪਈ ਜਾਂਦੀਆਂ ਸੀ, ਆ ਬੜਿੰਗ ਤੜਿੰਗ ਹੋਰੀ ਮੁੱਲਾਂਪੁਰ ਫਿਰਦੇ ਸੀ। ਵੀ ਉੱਥੇ ਜਾਓ ਭਾਈ ਜਿੱਥੇ ਜਾਣਾ, ਉੱਥੇ ਉਹਨੇ ਬੁਲਾਇਆ ਹੀ ਨਹੀਂ। ਉਹ ਕਹਿੰਦਾ ਇੱਥੇ ਨਾ ਆਇਓ। ਕਹਿੰਦਾ ਜੇ ਊਂ ਤਾਂ ਮੈਂ ਦਸ ਪੰਦਰਾਂ ਹਜ਼ਾਰ ਨਾਲ ਹਾਰੂੰਗਾ, ਜੇ ਤੁਸੀਂ ਆ ਗਏ ਮਾਂ ਦਿਓ ਪੁੱਤੋ ਪੈਂਤੀ ਚਾਲੀ ਤੇ ਹਾਰੂੰ। ਆ ਇਹਨਾਂ ਦੀ ਰੈਪੂਟੇਸ਼ਨ ਹੈ।